ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਲੈ ਆਏ ਹਾਂ ਜੀ ਤੁਹਾਨੂੰ ਉਸ ਪਵਿੱਤਰ ਧਰਤੀ ਤੇ, ਜਿਸ ਦੀ ਸਿਰਜਣਾ ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਨੇ ਕੀਤੀ। ਸੋ ਉਹਨਾਂ ਦੀ ਯਾਦ ਵਿੱਚ ਅੱਜ ਉਹਨਾਂ ਦਾ ਜੋਤੀ ਜੋਤ ਦਿਵਸ ਜੋ ਇੱਥੇ ਸਮੂਹ ਸੰਗਤਾਂ ਤੋਂ ਬੜੇ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਵਾ। ਸੋ ਇਹ ਉਹ ਪਵਿੱਤਰ ਸਥਾਨ ਹੈ ਜਿਸ ਨੂੰ ਜੋ ਸਿੱਖੀ ਦਾ ਧੁਰਾ ਵੀ ਕਹਿੰਦੇ ਨੇ, ਔਰ ਇਸ ਸਥਾਨ ਤੋਂ ਗੁਰੂ ਸਾਹਿਬ ਜੀ ਨੇ ਜੋ ਮਹਾਨ ਕਾਰਜ ਕੀਤੇ, ਗੁਰਦੁਆਰਾ ਬਾਉਲੀ ਸਾਹਿਬ ਦੀ ਉਸਾਰੀ ਕੀਤੀ, ਜਿਸ ਦੀਆਂ 84 ਪੌੜੀਆਂ ਤੇ ਕਿਹਾ ਕਿ ਜੋ ਵੀ ਇਹਨਾਂ 84 ਪੌੜੀਆਂ ਤੇ 84 ਵਾਰ ਜਪਜੀ ਸਾਹਿਬ ਦਾ ਜੋ ਪਾਠ ਕਰਕੇ ਆਵੇਗਾ, ਉਸ ਦੀ 84 ਕੱਟੀ ਜਾਵੇਗੀ। ਸੋ ਇਸ ਦੇ ਸਬੰਧ ਦੇ ਵਿੱਚ ਅੱਜ ਇੱਥੇ ਜੋ ਸੰਗਤਾਂ ਦਾ ਜੋ ਭਾਰੀ ਇਕੱਠ ਦੇਖਣ ਨੂੰ ਮਿਲ ਰਿਹਾ ਹਰ ਸਾਲ ਦੀ ਤਰ੍ਹਾਂ, ਭਾਵੇਂ ਕਿ ਸਵੇਰੇ ਬਾਰਿਸ਼ ਹੋਈ ਹੈ, ਪਰ ਬਾਰਿਸ਼ ਦੇ ਬਾਵਜੂਦ ਵੀ ਜੋ ਇੱਥੇ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਆ ਰਹੀਆਂ ਨੇ। ਇਹ ਉਹ ਪਵਿੱਤਰ ਧਰਤੀ ਹੈ ਜਿੱਥੇ ਗੁਰੂ ਅਰਜਨ ਦੇਵ ਜੀ ਦਾ ਵੀ ਜਨਮ ਹੋਇਆ, ਜੋ ਇੱਥੋਂ ਨਜ਼ਦੀਕ ਗੁਰਦੁਆਰਾ ਚੁਬਾਰਾ ਸਾਹਿਬ ਵਿਖੇ ਹੈ। ਤੇ ਹੋਰ ਇੱਥੋਂ ਜੋ ਸਤੀ ਪ੍ਰਥਾ ਦੀ ਜੋ ਉਹ ਖਾਤਮਾ ਕੀਤਾ ਗੁਰੂ ਅਮਰਦਾਸ ਜੀ ਨੇ। ਇਸ ਤੋਂ ਇਲਾਵਾ ਜੋ ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਦੁਨੀਆ ਦਾ ਬਾਦਸ਼ਾਹ ਅਕਬਰ ਬਾਦਸ਼ਾਹ ਵੀ ਇੱਥੇ ਆਇਆ ਤੇ ਉਸ ਲਈ ਵੀ ਜੋ ਪੰਗਤ ਦੇ ਵਿੱਚ ਬਹਿ ਕੇ ਇੱਥੇ ਲੰਗਰ ਛਕਿਆ ਤੇ ਗੁਰੂ ਸਾਹਿਬ ਦੇ ਜੀਵਨ ਤੋਂ ਬਹੁਤ ਹੀ ਪ੍ਰਭਾਵਿਤ ਹੋਇਆ। ਸੋ ਇਸ ਮਹਾਨ ਸਥਾਨ ਤੇ ਅੱਜ ਜੋ ਸੰਗਤਾਂ ਨਤਮਸਤਕ ਹੋ ਰਹੀਆਂ ਨੇ, ਜੋ ਜੋਤੀ ਜੋਤ ਦਿਵਸ ਗੁਰੂ ਅਮਰਦਾਸ ਜੀ ਮਹਾਰਾਜ ਜੀ ਦਾ ਅੱਜ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਤੁਸੀਂ ਦੇਖ ਸਕਦੇ ਹੋ ਇੱਧਰ ਜੋ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਮਹੱਲਾ ਕੱਢਿਆ ਗਿਆ ਹੁਣੇ ਹੁਣੇ। ਸੋ ਵੱਡੀ ਗਿਣਤੀ ਦੇ ਵਿੱਚ ਅੱਜ ਸੰਗਤ ਇੱਥੇ ਆਈ ਹੈ ਤੇ ਨਤਮਸਤਕ ਹੋ ਰਹੀ ਹੈ। ਬਹੁਤ ਹੀ ਇਹ ਮਹਾਨ ਸਥਾਨ ਹੈ, ਸਿੱਖੀ ਦਾ ਧੁਰਾ ਗੋਇੰਦਵਾਲ ਸਾਹਿਬ, ਜਿੱਥੇ ਕਿ ਗੁਰੂ ਅਮਰਦਾਸ ਜੀ ਨੇ ਅਨੇਕਾਂ ਜੋ ਕਾਰਜ ਕੀਤੇ। ਸੋ ਪਵਿੱਤਰ ਧਰਤੀ ਹੈ ਤੇ ਇਹ ਗੁਰੂ ਅਮਰਦਾਸ ਜੀ ਦਾ ਜੀਵਨ ਵੇਖੋ, 12 ਸਾਲ ਉਹਨਾਂ ਸੇਵਾ ਕੀਤੀ ਗਾਗਰ ਦੀ, ਜਦੋਂ ਖਡੂਰ ਸਾਹਿਬ ਤੋਂ ਇੱਥੇ ਗੋਇੰਦਵਾਲ ਧਰਤੀ ਤੋਂ ਜੋ ਗੁਰੂ ਅੰਗਦ ਦੇਵ ਜੀ ਨੂੰ, ਮਹਾਰਾਜ ਜੀ ਨੂੰ ਇਸ਼ਨਾਨ ਕਰਾਉਂਦੇ ਰਹੇ। ਸੋ 12 ਸਾਲ ਉਹਨਾਂ ਦੀ ਸੇਵਾ, ਮਹਾਨ ਸੇਵਾ, ਤੇ ਸਾਨੂੰ ਵੀ ਉਹਨਾਂ ਦੇ ਜੀਵਨ ਤੋਂ ਸੇਧ ਲੈਣੀ ਚਾਹੀਦੀ ਹੈ ਕਿ ਜੇਕਰ ਅਸੀਂ ਸੇਵਾ ਭਾਵਨਾ ਨਾਲ ਜੁੜਾਂਗੇ ਤੇ ਸਾਨੂੰ ਵੱਡੀਆਂ ਪ੍ਰਾਪਤੀਆਂ ਹੋਣਗੀਆਂ। ਸੱਚੇ ਮਨ ਨਾਲ ਗੁਰੂ ਘਰ ਦੀ ਸੇਵਾ ਕਰੀਏ। ਸੋ ਇਹੀ ਉਪਦੇਸ਼ ਇੱਥੋਂ ਮਿਲਦਾ ਹੈ। ਤੇ ਅੱਜ ਦੇ ਦਿਨ ਇੱਥੇ ਪਵਿੱਤਰ ਦਿਨ ਤੇ ਬਹੁਤ ਹੀ ਸੰਗਤਾਂ ਦੇਖ ਰਹੇ ਹਾਂ, ਠਾਠਾਂ ਮਾਰਦਾ ਇਕੱਠ ਹੈ। ਗੁਰੂ ਅਮਰਦਾਸ ਜੀ ਨੂੰ ਜੋ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਈਆਂ ਨੇ, ਉਹਨਾਂ ਦੇ ਜੋਤੀ ਜੋਤ ਦਿਵਸ ਤੇ ਅਨੇਕਾਂ ਇੱਥੇ ਲੰਗਰ ਲੱਗੇ ਨੇ। ਸੋ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਹਾਜ਼ਰ ਹੈ। ਆਓ ਤੁਹਾਨੂੰ ਵੀ ਦਰਸ਼ਨ ਕਰਾਈਏ। ਸੋ ਐਸੀਆਂ ਹੋਰ ਵੀਡੀਓ ਵੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਫੋਲੋ ਜ਼ਰੂਰ ਕਰੋ। ਅਸੀਂ ਹਮੇਸ਼ਾ ਹੀ ਚੰਗੇ ਜਾਣਕਾਰੀ ਵਾਲੀਆਂ, ਚੰਗੇ ਵਿਰਸੇ ਵਿਰਾਸਤ ਨਾਲ ਜੁੜੀਆਂ ਜਾਣਕਾਰੀਆਂ ਤੁਹਾਡੇ ਨਾਲ ਪੇਸ਼ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਹੈ ਜੀ ਗਿਆਨੀ ਕੰਵਲਜੀਤ ਸਿੰਘ ਜੀ ਗਗਰੇਵਾਲ, ਉਹਨਾਂ ਨੇ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕਰਵਾਉਣ ਦਾ ਯਤਨ ਕੀਤਾ ਹੈ ਕਿ ਕਿਸ ਤਰ੍ਹਾਂ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ।